ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਦਲਜੀਤ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ ਤੇ ਛੇ ਦੀਆਂ ਛੇ ਤੁਹਾਨੂੰ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਵਿਖਾਉਣੀ ਆ। ਵਿੱਚੋਂ ਤਿੰਨ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਤਿੰਨ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ। ਤੇ ਵੀਡੀਓ ਪੂਰੀ ਵੇਖਿਓ ਜੀ। ਜਿਹੜੇ ਵੀਰਾਂ ਨੂੰ ਤੋਕੜਾ ਗੱਭਣਾਂ, ਜਿਹੜੇ ਵੀ ਤੋਕੜਾ ਗੱਭਣਾਂ ਦੇ ਸ਼ੌਕੀਨ ਨੇ, ਉਹਨਾਂ ਵੀਰਾਂ ਵਾਸਤੇ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਹੈ ਤੇ ਗੱਲਬਾਤ ਕਰਦੇ ਆ। ਬਾਕੀ ਤੋਕੜਾ ਗੱਭਣਾਂ ਜਾ ਕੇ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਤੇ ਸੂਈਆਂ ਸਵਾਈਆਂ ਵਾ ਆਪਣੇ ਇੱਥੇ ਆ ਕੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ ਐਤਕੀ।
ਇਦਾਂ ਜੇ ਸਬਜ਼ੀ ਸੁਬਜ਼ੀ ਲਾ ਲਈ ਨਾਲ, ਉਹਦੇ ਕਰਕੇ ਉੱਧਰ ਜਾਣਾ ਪੈਂਦਾ ਜ਼ਰੂਰੀ।
ਠੀਕ ਹੈ, ਆਹੋ ਤੁਸੀਂ ਦੱਸਣ ਦੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਐਤਕੀ ਹੈ।
ਹਾਂ, ਪਨੀਰੀਆਂ ਬੀਜੀਆਂ, ਮੈਂ ਤੁਹਾਨੂੰ ਦੱਸਿਆ ਅੱਗੇ ਹੀ।
ਪਨੀਰੀਆਂ ਵੀ ਕਾਹਦੀਆਂ ਕਾਹਦੀਆਂ ਬੀਜੀਆਂ ਜੀ?
ਪਨੀਰੀ ਮਿਰਚ ਆ, ਬਤਾਊਂ ਆ, ਟਮਾਟਰ, ਬੈਂਗਣ, ਸਾਰਾ ਕੁਝ ਹੀ ਆ। ਚੰਗੇ ਟੌਪ ਦੀ ਵੈਰਾਈਟੀ ਹੈ। ਹਾਂਜੀ।
ਅੱਛਾ, ਤੇ ਜੇ ਕਿਸੇ ਨੇ ਉਹ ਪਨੀਰੀ ਵੀ ਲੈਣੀ ਹੋਵੇ ਤੇ ਸੰਪਰਕ ਕਰ ਲਏ ਹਨਾ ਤੁਹਾਡੇ ਨਾਲ।
ਪਨੀਰੀ ਲੈਣੀ ਕੋਈ ਕਰ ਸਕਦਾ ਆਪਣੇ ਨਾਲ ਕਨੈਕਟ, ਸੰਪਰਕ ਕਰ ਲਈ। ਹਾਂਜੀ ਹਾਂਜੀ।
ਠੀਕ ਆ। ਕਿੰਨੇ ਕੁ ਕਿੱਲਿਆਂ ਦੀ ਪਨੀਰੀ ਹੈਗੀ ਤੁਹਾਡੇ ਕੋਲ?
ਪਨੀਰੀ ਵੀਰ ਜੀ ਮਿਰਚ ਦੀ ਹੈਗੀ ਆ, ਬਤਾਊਂ ਦੀ ਹੈਗੀ ਆ।
ਅੱਛਾ, ਠੀਕ ਹੈ, ਉਹ ਚਲੋ ਆਪੇ ਕੋਈ ਪੁੱਛ ਲਏ ਹਨਾ।
ਹਾਂ, ਉਹ ਆਪੇ ਪੁੱਛ ਲਏਗਾ ਜਿਹਨੂੰ ਕੋਈ ਲੋੜ ਹੋਊਗੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ। ਨਾਮ ਦਲਜੀਤ ਸਿੰਘ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਹੈ, ਤੇ ਅੱਜ ਸਾਰੀਆਂ ਤੋਕੜਾ ਗੱਭਣਾਂ?
ਹਾਂਜੀ, ਸਾਰੀਆਂ ਤੋਕੜਾਂ ਗੱਭਣਾਂ ਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ। ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ ਦੀ ਆ। ਕਿੰਨੇ ਚਿਰ ਦੀ ਚੈੱਕ ਪਾਸ 'ਚ ਵੀਰ ਜੀ?
ਵੀਰ ਜੀ, ਇਹ ਤਿੰਨਾਂ ਮਹੀਨੇ ਦੀ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਵਾਲੇ ਕੁਰਸੀਆਂ ਦੇ ਵੀਰ ਉਹਨਾਂ ਨੂੰ।
ਆ ਜਾਓ, ਲੈ ਆਓ ਜੀ। ਬਾਕੀ ਕੱਦ ਕਾਠ ਪੱਖੋਂ ਜਵਾਨ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਤੇ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ ਤੇ ਮਿਲਕ ਮੇਨ ਵੀ ਦੇਖ ਸਕਦੇ ਜੀ। ਤੇ ਕਿੰਨਾ ਹੁਣ ਦੁੱਧ ਵੀਰ ਜੀ ਇਹਦੇ ਕੋਲ
ਇਹ ਕੋਲ ਵੀਰ ਜੀ ਨੌ ਕਿਲੋ ਦੁੱਧ ਆ।
ਹੈਗਾ? ਨੌ ਕਿਲੋ ਪੱਕਾ ਦੁੱਧ।
ਹਾਂਜੀ, ਤਿੰਨ ਮਹੀਨੇ ਦੀ ਗੱਭਣ ਆ, ਨੌ ਕਿਲੋ ਦੁੱਧ ਆ।
ਠੀਕ ਹੈ, ਤੇ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ। ਤੇ
ਦੁੱਧ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ।
ਤੇ ਇਹਦਾ ਮੁੱਲ ਫਿਰ
ਮੁੱਲ ਦਾ ਪਚਾਸੀ ਹਜ਼ਾਰ।
ਦੇਣੀ ਕਿੰਨੇ ਦੀ ਆ?
ਹਾਂ, ਉਨਾਸੀ ਦੇ ਦਾਂਗੇ।
ਅੱਛਾ, ਅੱਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਸ਼ੌਂਕ ਤੁਹਾਡਾ।
ਕਰ ਦੋਗੇ ਛੋਟ ਛੋਟ ਮੌਕੇ ਤੇ? ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਆ ਜਿਹੜੀ ਜੇ?
ਇਹ ਛੇ ਮਹੀਨੇ ਗੱਭਣ ਵੈੜ ਪਹਿਲਣ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ,
ਛੇ ਮਹੀਨਿਆਂ ਦੀ ਗੱਭਣ ਹੈ ਜਿਹੜੀ।
ਥੱਲੇ ਝਾਲਰ ਚੰਗੀ ਆ, ਹਵਾਨਾ ਚੰਗਾ ਭਰੂਗੀ। ਆ ਜਾਓ, ਲੈ ਜਾਓ ਜੀ।
ਸਾਰੀ ਪਛਾਣ ਬਣੂਗੀ।
ਬਾਕੀ ਹੈਗੀ ਕਰੋਸ 'ਚ ਆ, ਫੈਟ ਵੀ ਇਹਦੀ ਗਾਂ ਚੰਗੀ ਆਈ ਜਾਣੀ। ਇਹਨੇ ਗਰਮੀਆਂ 'ਚ ਸੱਜਰ ਹੋ ਜਾਣਾ, ਗਰਮੀਆਂ 'ਚ ਇਹਨੇ ਸੂਣਾ ਸੂਣਾ ਵਧੀਆ ਟਾਈਮ ਤੇ। ਤੇ ਬਾਕੀ ਕੱਦ ਕਾਠ ਪੱਖੋਂ ਵੀ ਚੰਗੀ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਵੀਡੀਓ ਕਰ ਲਾਂਗੇ, ਜੇ ਵੇਚ ਜੂਗੀ ਠੀਕ ਹੈ, ਨਹੀਂ ਤੇ ਗਾਂ ਫਿਰ ਵੇਖ ਲਾਂਗੇ, ਸਾਂਭ ਕੇ ਵੇਚ ਦਾਂਗੇ।
ਅੱਛਾ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਅਗਾਂਹ ਵੀ ਚੈੱਕ ਪਾਸ 'ਚ,
ਇਹ ਦੋ ਮਹੀਨੇ ਦੀ ਗੱਭਣ ਆ।
ਚੈੱਕ ਪਾਸ ਆ, ਦੋ ਮਹੀਨਿਆਂ ਦੀ ਹੋ ਗਈ ਜੇ ਚੈੱਕ ਪਾਸ।
ਚੈੱਕ ਪਾਸ। ਹਾਂਜੀ ਹਾਂਜੀ।
ਠੀਕ ਹੈ, ਦੋ ਮਹੀਨਿਆਂ ਦੀ ਕਹਿੰਦੇ ਚੈੱਕ ਪਾਸ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦੇ ਕੋਈ ਗਿਆਰਾਂ ਕਿਲੋ।
ਗਿਆਰਾਂ ਲੀਟਰ ਦੁੱਧ ਆ। ਬਾਕੀ ਰੰਗ ਰੂਪ ਦੀ ਚੰਗੀ ਆ, ਬਾਕੀ ਉਮੀਦ ਹੈ ਦੁੱਧ ਸੱਜਰ ਨੇ ਇਹਨੇ ਵੀ ਚੰਗਾ ਕੱਢਿਆ ਹੋਊਗਾ। ਲੈ ਜਾਓ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਇੱਕ ਮਿੰਟ ਰੋਕਿਓ ਵੀਰ ਜੀ ਨੇ, ਇੱਥੇ ਰੋਕ ਦਿਓ ਇੱਕ ਵਾਰੀ। ਬਾਕੀ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ, ਪਿੱਛੇ ਉਧਰ ਨੂੰ ਕਰਿਓ ਵੀਰ ਜੀ, ਥਣ ਵਿਖਾ ਦਈਏ ਤੇ ਚੰਗੀ ਤਰ੍ਹਾਂ।
ਬਾਕੀ ਹੈ ਸੀ ਸਲਾਹ ਕੋਈ ਗੱਲ ਨਹੀਂ।
ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ।
ਹਾਂਜੀ, ਪੂਰੇ ਚਾਲੀ ਦੇ ਦਾਂਗੇ।
ਹੋ ਜੂ ਛੋਟ ਛਾਟ ਮੌਕੇ ਤੇ? ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਆਹ ਜਿਹੜੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਢਾਈਆਂ ਮਹੀਨੇ ਦੀ।
ਠੀਕ, ਉਸ ਤਰ੍ਹਾਂ ਥਾਂ ਤੁਹਾਨੂੰ ਓਕੇ ਆ ਸਾਰੀਆਂ ਦੇ?
ਬਿਲਕੁਲ ਓਕੇ, ਥਾਣ ਥੂਣ ਦੀ ਕਿਹੜੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ। ਕਿੰਨੇ ਦੀ ਦੱਸੀ ਜੀ ਆਹ ਵਾਲੀ?
ਇਹ ਢਾਈਆਂ ਮਹੀਨੇ ਦੀ।
ਢਾਈ ਮਹੀਨੇ ਦੇ ਚੈੱਕ ਪਾਸ ਤੇ ਦੁੱਧ
ਦੁੱਧ ਇਸ ਲਈ ਛੇ ਕਿਲੋ ਪੰਜ ਹੀ ਮੰਨੋ ਤੁਸੀਂ। ਇਹਨੇ ਹੋ ਹੇਰਵਾ ਬਹੁਤ ਕੀਤਾ ਜਾਣ ਕੇ।
ਪੰਜ ਛੇ ਕਿਲੋ ਹੀ ਆ। ਆ ਜਾਓ, ਲੈ ਆਓ ਜੀ। ਤੇ ਥਾਣੇ ਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ।
ਹਾਂਜੀ, ਇਹ ਪੂਰੇ ਤੀਹ ਦੇ ਦਾਂਗੇ।
ਕਿ ਕਿੰਨੇ ਦੀ ਦੇ ਦਈਏ? ਅੱਛਾ, ਪੂਰੇ ਤੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਆਹ ਮੱਝ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ ਇਹਨੂੰ ਪੰਜਾਂ ਮਹੀਨੇ ਦੇ ਗੱਭਣ ਆ।
ਅੱਛਾ, ਚਾਰ ਕਿਲੋ।
ਦੁੱਧ ਇਸ ਲਈ ਚਾਰ ਕਿਲੋ ਹੀ ਆ। ਹਾਂਜੀ,
ਠੀਕ ਆ, ਤੋਰ ਦੋ ਫਿਰ। ਸੂਆ ਕਿੰਨਵਾਂ ਜੇ ਇਹਦਾ?
ਦੂਜਾ ਸੂਆ।
ਹੁਣ ਦੂਸਰਾ ਸੂਆ ਜੇ ਇਹਦਾ।
ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ 'ਚ ਆ, ਗਾਂ ਤਿਆਰ ਹੋ ਕੇ ਚੰਗੀ ਰਕਮ ਜੋੜਨ ਵਾਲੀਆਂ ਵਾ ਨਾਲ। ਬਾਕੀ ਇਹਨਾਂ ਦਾ ਇਹ ਆ ਵੀ ਅਜੇ ਤੋਕੜਾ ਗੱਭਣਾਂ ਨੇ ਹੁਣ ਵੀ ਦੁੱਧ ਚਵਾਈ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਸੱਜਰ ਹੋ ਜਾਣੀਆਂ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੇ ਗੈਪ ਤੇ ਥਣ ਆ ਜਿਹੜੇ। ਬਾਕੀ ਪਿੱਠ ਪੁੜੇ ਦਾ ਵੀ ਚੰਗੀ ਆ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਵੀਰ ਜੀ ਪੈਂਹਠ ਹਜ਼ਾਰ ਰੁਪਈਆ।
ਇਹਦਾ ਪੈਂਹਠ ਹਜ਼ਾਰ ਆ।
ਹਾਂ ਨਾ ਸੱਠ ਦੀ ਦੇ ਦਾਂਗੇ।
ਅੱਛਾ, ਇਹ ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਬਾਕੀ ਪਿੱਠ ਪੁੜੇ ਤੋਂ ਚੰਗੀ ਉਤਨਾ ਇਹ ਵੀ ਆ ਵੀ ਚੰਗੇ ਕੱਦ ਕਾਠ 'ਚ ਆ। ਤੇ ਹਵਾਨਾ ਇਹਦਾ ਵੀ ਥੱਲਿਓਂ ਦੇਖ ਸਕਦੇ ਜੀ।
ਇਹ ਵੀ ਵੀਰ ਜੀ ਚੌਵਾਂ ਮਹੀਨੇ ਗੱਭਣ।
ਇਹ ਚਾਰ ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ। ਪਿੱਠ ਪੁੜੇ ਤੋਂ ਇਹ ਵੀ ਚੰਗੀ ਆ। ਲੈ ਜਾਓ ਜੀ, ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ।
ਦੂਜੇ ਯਾਰ ਮੜੀ ਝਾਤੀ ਲਾ ਦੇ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਹੁਣ?
ਇਹਦੇ ਕੋਲ ਵੀਰ ਜੀ ਚਾਰ ਕਿਲੋ ਦੁੱਧ ਆ।
ਅੱਛਾ, ਠੀਕ ਹੈ।
ਹਾਂਜੀ
ਤੇ ਭਾਈ ਹੁਣੀ ਪਸ਼ੂ ਲੈਣ ਆਏ ਆਪਣੇ ਕੋਲ?
ਹਾਂਜੀ, ਪਸ਼ੂ ਲੈਣੀ ਆਏ।
ਠੀਕ ਹੈ। ਕਿੱਥੋਂ ਆਏ, ਲਾਗੋਂ ਕਿ ਦੂਰੋਂ ਹੀ ਆਏ ਜੀ?
ਆਹ ਵੀਰ ਤਾਂ ਲਾਗੋਂ ਹੀ ਆਪਣੇ, ਉਹਨਾਂ ਨੂੰ ਪੁੱਛ ਲਓ ਵੀਰ ਉਹਨਾਂ ਨੂੰ ਕਿੱਥੋਂ ਆਏ।
ਅੱਛਾ
ਹਾਂਜੀ, ਚਾਚੇ ਵਾਲੇ।
ਅੱਛਾ, ਠੀਕ ਹੈ।
ਹਾਂਜੀ
ਚਾਚੇ ਵਾਲੀਆਂ ਜਿਹੜੇ ਭਾਜੀ ਹੁਣੀ ਆਏ, ਅਜੇ ਸੌਦਾ ਨਹੀਂ ਹੋਇਆ ਕੋਈ ਵੀ ਹਨਾ, ਹਜੇ ਹੁਣੇ ਹੀ ਆਏ ਆ ਹਨਾ।
ਹਾਂਜੀ ਹਾਂਜੀ ਆਏ ਆ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਦੱਸੀਏ ਫਿਰ ਮੁੱਲ ਆਪਾਂ?
ਇਹ ਵੀਰ ਜੀ ਪੈਂਹਠ ਹਜ਼ਾਰ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੇਣੀ ਹੈ ਕਿ ਕਰਨੀ ਛੋਟ ਛਾੜ ਵਿੱਚ?
ਹਾਂਜੀ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ ਵਿੱਚ।
ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਮੌਕੇ ਤੇ ਹੋ ਜਾਊਗਾ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਉਤਨਾ ਕਿੰਨੇ ਕੁ ਦਿਨਾਂ 'ਚ ਕੋਈ ਜਾ ਕੇ ਚੈੱਕ ਕਰਵਾ ਲੇ ਆਪਣੀ?
ਵੀਰ ਜੀ ਭਾਵੇਂ ਸਾਡੇ ਕੋਲ ਜਾਂਦਿਆਂ ਚੈੱਕ ਕਰਾ ਕੇ ਸਾਨੂੰ ਪੈਸੇ ਫੇਰ ਦੇਵੇ।
ਅੱਛਾ,
ਹਾਂ, ਆਪਣਾ ਡਾਕਟਰ ਸੱਦ ਲੇ, ਚੈੱਕ ਕਰਾ ਕੇ ਆਪਣੇ ਘਰ ਫੇਰ ਪੈ- ਫੇਰ ਪੈਸੇ ਸਾਨੂੰ ਦਵੇ।
ਚਲੋ ਫਿਰ ਇਹ ਵੀ ਕੋਈ ਦੋ ਚਾਰ ਦਿਨ ਦੇ ਵਿੱਚ ਵਿੱਚ ਹਨਾ, ਦੋ ਚਾਰ ਦਿਨ ਦੇ ਵਿੱਚ ਵਿੱਚ ਜਿਹੜੀ ਤੁਹਾਡੀ ਜ਼ਿੰਮੇਵਾਰੀ ਰਹੂਗੀ, ਫਿਰ ਅਗਲੇ ਦੀ ਜ਼ਿੰਮੇਵਾਰੀ ਹੋ ਜਾਊਗੀ ਹਨਾ।
ਕੋਈ ਗੱਲ ਨਹੀਂ, ਦੋ ਚਾਰ ਦਿਨ ਦੀ ਕੋਈ ਗੱਲ ਨਹੀਂ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ ਫਿਰ। ਬਾਕੀ ਸੂਈਆਂ ਦੇ ਸਾਰੀਆਂ ਸੂਈਆਂ, ਆਪਣਾ ਦੁੱਧ ਇੱਥੇ ਵੇਚ ਚਾਖ ਕੇ ਖੜੋ, ਕਿਉਂਕਿ ਤੋਕੜ ਪਸ਼ੂ ਆ, ਕਈ ਵਾਰੀ ਕਿੱਲਾ ਬਦਲਣ ਨਾਲ ਫਰਕ ਪਾ ਜਾਂਦਾ ਵਾ। ਇੱਥੇ ਹੀ ਆਪਣਾ ਪਹਿਲਾਂ ਹੀ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।